ਸਤ ਜੁਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਕਰ ਦੂਜਾ ਬੰਦੀਆ ਇੱਕ ਓ ਅੰਕਾਰ ਸਤਗੁਰ ਪਰਸਾ ਗੁਰੂ ਸਰ ਸਾਗਰ ਰਤ ਦੀ ਪਰ ਪੂਰੇ ਅਮਰਤ ਸੰਤ ਸੁਬੈ ਨੈਂਦੂਰੇ ਸੇ ਜੋਗ ਜੁਗਹਿ ਪ੍ਰਭ ਪਾਵੇ ਸਰਵਰ ਮੈਂ ਹੰਸ ਪ੍ਰਾਨਦਪਤ ਪਾਵੇ ਭੋਰ ਸਾਕਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ ਹਰ ਰਸ ਚੋਗ ਚੁਗੈ ਪ੍ਰਭ ਪਾਵੇ ਸਰਵਰ ਮੈਂ ਹੰਸ ਪ੍ਰਾਪਤ ਪਤ ਪਾਵੇ ਕਿਆ ਬਗਲ ਬਪੜਾ ਛਪੜੀ ਲਾਏ ਕੀ ਚੜ ਡੁਬੇ ਮੈਨ ਨ ਜਾਏ ਰਹਾ ਰੱਖ ਰੱਖ ਚਰਨ ਤੇ ਵਿਚਾਰੀ ਦੁਬਾ ਛੋੜ ਪੈ ਗ੍ਰੰਤਾਰੀ ਹੁਕਤ ਪਦਾਰਤ ਹਰ ਰਸ ਚਾਕੇ ਹਰੇ ਗੁਰ ਲਖੇ ਸਰਵਨ ਅੰਸਾ ਛੋੜ ਨਾ ਜਾਏ ਬੇਮਾ ਭਗਤ ਕਰ ਸਹਿਜ ਸਮਾਏ ਸਰਵਰ ਮੈਂ ਹੰਸ ਹੰਸ ਮੈਂ ਸਾਗਰ ਅਕਾਥ ਕਥਾ ਬਰਬਚਨੀ ਆਦਰ ਸੋਨ ਮੰਡਲ ਇੱਕ ਜੋ ਕੀ ਬੈਸੇ ਨਾਰ ਨਾ ਪੁਰਕ ਕਾਹ ਤੋਂ ਕੈਸੇ ਤਰੇ ਪਵਨ ਜੋਤ ਰਹਿ ਲਿਵ ਲਈ ਸਰਨਰਨਾਥ ਸਚੈ ਸਰਨਾਈ ਅਨੰਦ ਭੂਲ ਅਨਾਥ ਅਦਾਰੀ ਬੁਰਬਕ ਭਗਤ ਸਹਿਜ ਵਿਚਾਰੀ ਭਗਤ ਵਚਨ ਕੈ ਕਾਟਣ ਹਾਰੇ ਹਉ ਮੈਂ ਮਾਰ ਮਿਲੇ ਪਗ ਧਾਰੇ ਅਨੰਦ ਜਤਨ ਕਰ ਪਾਲ ਸੁਤਾਏ ਨਾ ਕੋਵੇ ਆਪਨੋ ਚੀ ਦਸ ਕਮ ਕਮ ਰੋਵੇ ਕਹਿ ਤੋ ਪੜ ਤੋ ਸੁਣ ਤੋ ਏਕ ਤੀਰਜ ਧਰਮ ਤਰਣੀ ਧਰ ਟੇਕ ਜਤ ਸਤ ਸੰਜਮ ਵਿਦੈ ਸਮਾਏ ਤੇ ਪਦ ਕੋ ਜੇ ਮਨ ਪਤੀ ਆਏ ਸਾਚੇ ਿਰਮਲ ਮਹਿਲ ਦਾ ਲਾਗੈ ਬੁਰਕੇ ਸ਼ਬਦ ਪਰਮ ਤੋ ਪਾਗੈ ਸੂਰਤ ਪੂਰਤ ਆਦ ਅਨੂਪ ਨਾੜਿਕ ਜਾਂਚੈ ਸਾਚ ਸਰੂਪ ਜੇ ਧਿਰ ਮੰਨ ਮਹਿਲ ਨਾ ਲਾਗੈ ਬੁਰਕੇ ਸ਼ਬਦ ਪਰਮ ਪਉ ਪਾਗੈ ਸੂਰਤ ਪੂਰਤ ਆਦ ਅਨੂਪ ਨਾਨਕ ਜਾਚੈ ਸਚ ਸਰੂਪ ਵਾਹਿਗੁਰੂ ਜੀ ਕਾ ਖਾਲਸਾ चिंती फते